ਲਓ ਜੀ ਮਿੱਤਰੋ, ਆਹ ਦਵਾਈ ਆ ਅਡਾਮਾ ਕੰਪਨੀ ਦੀ ਐਂਜਲ। ਜੇ ਤੁਸੀਂ ਸਬਜ਼ੀ ਲਾਈ ਆ, ਜਿਵੇਂ ਕੱਦੂ ਆ, ਚੌੜੇ ਪੱਤਿਆਂ ਵਾਲੀ ਕੋਈ ਵੀ ਸਬਜ਼ੀ ਲਾਈ ਆ ਤੁਸੀਂ, ਤੋਰੀਆਂ, ਕੱਦੂ ਆ ਜਾਂ ਕੋਈ ਹੋਰ ਆ, ਉਹਦੇ ਵਿੱਚ ਤੁਹਾਡੇ ਕੋਈ ਨਦੀਨ ਉੱਗ ਰਿਹਾ ਆ, ਇਹ ਬਈ ਜੀ ਜਿਹੜਾ ਬਰੀਕ ਪੱਤੀ ਵਾਲਾ ਨਾ, ਬਰੀਕ ਪੱਤੀ ਵਾਲੇ ਜਿਵੇਂ ਘਾਹ ਘੂਹ ਹੋ ਗਏ, ਮੁਰਕ ਵੀ ਥੋੜ੍ਹੀ ਹੱਦ ਤੱਕ ਕੰਟਰੋਲ ਕਰ ਦਿੰਦੀ ਹੈ। ਤੇ 30 ਗ੍ਰਾਮ ਪੈਂਦੀ ਹੈ ਡਰੰਮੀ ਦੀ ਇਹ। ਛੋਟੀ ਏਜ ਦਾ ਜਦੋਂ ਹੁੰਦਾ ਨਦੀਨ ਉਦੋਂ ਕਰ ਦਿਓ। ਕੱਦੂ ਤੋਰੀਆਂ ਤੁਹਾਡੇ ਉਵੇਂ ਹੀ ਰਹਿਣਗੇ ਤੇ ਉਹਦੇ ਵਿੱਚੋਂ ਕੱਖ ਮਰ ਜਾਣਗੇ। ਕੱਖ ਉਹ ਮਰਨਗੇ ਜਿਹੜੇ ਬਰੀਕ ਪੱਤੀ ਵਾਲੇ ਆ, ਚੌੜੀ ਪੱਤੀ ਵਾਲੇ ਨਹੀਂ ਮਾਰਦੀ ਇਹ। ਤੇ ਦਵਾਈ ਚੰਗੀ ਆ, ਜੇ ਤੁਹਾਡੇ ਕੱਦੂਆਂ ਕੁੱਦੂਆਂ 'ਚ ਜਿਹੜੇ ਆ ਉਹ ਬਚਾਅ ਕਰ ਦਿੰਦੀ ਹੈ ਨਦੀਨਾਂ ਤੋਂ। ਐਂਜਲ ਆ, ਇਹੀ ਕੰਪਨੀ ਦੀ ਆ, 7 ਸਾਲ ਹੋ ਗਏ ਆਈ ਨੂੰ, ਹੁਣ ਤਾਂ ਉਦੋਂ ਵੀ ਸੁਧਾਰ 'ਚ ਆ ਗਈ ਹੈ। ਬਹੁਤ ਵਧੀਆ ਦਵਾਈ ਹੈ। ਧੰਨਵਾਦ।